ਗੁਰਸ਼ਾਨ ਵੀਰ ਦਾ ਫਿਰ ਤੈਨੂੰ ਪਤਾ ਹੀ ਆ, ਹੁੰਦਾ ਹੀ ਆ, ਕਦੇ ਇਹਨੇ ਕਹਿੰਦਾ ਮੈਂ ਢੋਕਲਾ ਖਾਣਾ ਹੈ, ਕਦੇ Italy ਡੋਸਾ ਖਾਣਾ ਹੈ। ਮੈਂ ਕਿਹਾ ਵੀ ਅੱਜ ਗੁਰਸ਼ਾਨ ਦੀਆਂ ਰੀਝਾਂ ਪੂਰੀਆਂ ਕਰ ਦਿੰਦੇ ਫਿਰ ਨਾ। ਪਹੁੰਚ ਗਏ ਆ ਰੈਸਟੋਰੈਂਟ ਦੇ ਵਿੱਚ।
ਕਿਵੇਂ ਲੱਗੀ ਥਾਲੀ ਆਪਾਂ?
ਬਹੁਤ ਸਵਾਦ, ਬਹੁਤ ਟੇਸਟੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਸੁੱਤੇ ਉੱਠਦੇ ਹੀ ਆਪਾਂ ਨੇ ਧਰ ਲਈ ਆਪਣੀ ਬਲੈਕ ਕਾਫੀ ਮਿੱਤਰੋ। ਬਲੈਕ ਕਾਫੀ ਬਣ ਕੇ ਬਸ ਆਪਣੀ ਤਿਆਰ ਹੋਣ ਵਾਲੀ ਉਹ ਹੈ। ਕਰੋ ਫਿਰ ਚੈੱਕ ਸਾਡੇ ਸ਼ਹਿਰ ਦੀ ਸਵੇਰ ਮਿੱਤਰੋ ਕੀ ਕਹਿੰਦੀ ਆ। ਬਿਲਕੁਲ ਐਨ ਸ਼ਾਂਤੀ ਪਈ ਰੋਡ ਦੇ ਉੱਤੇ, ਕੋਈ ਤੁਹਾਨੂੰ ਟਾਮੀ ਟੱਲੀ ਗੱਡੀ ਮਿਲਣੀ ਕੋਈ ਨਾ। ਛੁੱਟੀ ਅੱਜ ਫੇਸਤੇ ਵਾਲੇ ਦਿਨ, ਲੋਕ ਸਭ ਹਾਲੇ ਸੁੱਤੇ ਪਏ ਆ। ਲੋਕਾਂ ਨੇ ਘਰਾਂ ਵਿੱਚ ਨਾ ਅੱਜ ਦਿਨ ਦੇ ਵਿੱਚ ਲਾਈਟਾਂ ਵਗੈਰਾ ਦਾ ਕੰਮ ਕਰਨਾ ਸਾਰੇ, ਜਿੱਦਾਂ ਆਪਾਂ ਕੱਲ ਗੱਲ ਕੀਤੀ ਵਲੌਗ ਦੇ ਵਿੱਚ। ਪਰ ਅੱਜ ਫੇਸਤਾ ਹੈ, ਸਾਰਾ ਕੁਝ ਮੈਨੂੰ ਮਾਰਕੀਟਾਂ ਲਗਭਗ ਖੁੱਲੀਆਂ ਹੋਣਗੀਆਂ, ਸ਼ਾਇਦ ਦੁਪਹਿਰ ਤੱਕ ਖੁੱਲੀਆਂ ਹੋਣਗੀਆਂ, ਇਹ ਨਹੀਂ ਪਤਾ ਸਾਰਾ ਦਿਨ ਖੁੱਲੀਆਂ ਹੋਣਗੀਆਂ, ਪਰ ਬਹੁਤ ਅਦਾਰੇ ਬੰਦ ਨੇ, ਸਕੂਲ ਸਕਾਲ ਬੱਚਿਆਂ ਦੇ ਕਾਫੀ ਬੰਦ ਨੇ। ਦੇਖੋ ਰੋਡ ਦੇ ਬਿਲਕੁਲ ਐਨ ਸ਼ਾਂਤੀ ਹੈ, ਨਹੀਂ ਆਹ ਟਾਈਮ ਦਾ ਬਹੁਤ ਰੌਣਕ ਮੇਲਾ ਹੁੰਦਾ ਹੈ। ਆਪਾਂ ਚੱਲਦੇ ਹਾਂ ਜਿਮ ਨੂੰ ਤੇ ਜਿਮ ਜਾ ਕੇ ਦੇਖਦੇ ਹਾਂ ਵੀ ਜਿਮ ਆਪਣੀ ਖੁੱਲੀ ਹੈ ਤਾਂ ਜਿਮ ਵੀ ਬੰਦ ਆ ਅੱਜ। Buongiorno signore, tutto bene?
Buongiorno, buongiorno, buongiorno a tutti. Volevo salutare tutti, buona festa per tutti.
Questa è una bella vita.
È bella vita, si vado a fare la spesa, si mangia stamattina.
<laughs> Va bene, grazie, ciao ciao.
Buona giornata, ciao, ciao.
ਆਪਣੇ ਨਾ ਘਰ ਦੇ ਜਿੰਨੇ ਵੀ ਗੁਆਂਢੀ ਆ ਨਾ, ਸਾਰੇ ਆਪਣੀ ਵੀਡੀਓ ਦੇਖਦੇ ਆ। ਜੇ ਕਿਤੇ ਨਾ ਮੈਂ ਕੈਮਰਾ ਨਾ ਕੱਢਾਂ, ਇਦਾਂ ਹੀ ਸੁਭਾਅ ਕੇ ਮਿਲ ਜਾਵਾਂ ਉਹਨਾਂ ਨੂੰ, ਤਾਂ ਮੈਨੂੰ ਕਹਿੰਦੇ ਆ ਵੀ ਕੈਮਰਾ ਕੱਢ ਕੇ ਵੀਡੀਓ ਬਣਾਈ ਆ ਸਾਡੀ। ਦੇਖੋ ਸ਼ਹਿਰ ਦੇ ਵਿੱਚ ਕਿੰਨੀ ਸ਼ਾਂਤੀ ਆ ਹਨਾ, ਨਹੀਂ ਤਾਂ ਆਹ ਟਾਈਮ ਫੁੱਲ ਰੌਣਕ ਮੇਲਾ ਹੁੰਦਾ। ਦੇਖੋ ਤਿੰਨ ਗੱਡੀਆਂ ਆ ਰਹੀਆਂ, 1 2 3, ਬਸ ਤਿੰਨੇ ਗੱਡੀਆਂ ਹੈ। ਸਾਰਾ ਸ਼ਹਿਰ ਐਨ ਸ਼ਾਂਤ ਪਿਆ। ਜਿਮ ਤਾਂ ਮਿੱਤਰੋ ਖੁੱਲੀ ਮਿਲ ਗਈ ਆ, ਪਰ ਹੈ ਨਹੀਂ ਲੋਕ ਨਹੀਂ ਕੋਈ ਵੀ ਹੈਗਾ ਉਰੇ। ਸਿਰਫ ਦੋ ਤਿੰਨ ਗੱਡੀਆਂ ਖੜੀਆਂ। ਦੇਖੋ ਇੱਕ ਆਹ ਖੜੀ, ਇੱਕ ਉਹ ਖੜੀ ਆ ਤੇ ਇੱਕ ਆਹ ਖੜੀ ਆ, ਤੇ ਉੱਤੇ ਵਾਲੀ ਪਾਰਕਿੰਗ ਸਾਰੀ ਵਿਹਲੀ ਪਈ ਆ। ਟਾਈਮ 11 ਵੱਜ ਗਿਆ ਮਿੱਤਰੋ, ਘਰੇ ਪਹੁੰਚ ਗਏ ਆਪਾਂ। ਸਾਡੀ ਪੈਂਥੀ ਸਾਡਾ ਇੰਤਜ਼ਾਰ ਕਰਦੀ ਆ ਬਈ ਬਾਹਰ ਬੈਠੀ ਹਨਾ। ਪੈਂਥੀ ਗੁੱਡ ਮਾਰਨਿੰਗ ਪੁੱਤ, ਗੁੱਡ ਮਾਰਨਿੰਗ ਹੈ ਪੈਂਥੀ, good morning,
Good morning.
good morning. ਕਿੱਦਾਂ ਸ਼ਾਨ ਸਿਆ?
ਵਧੀਆ।
ਇਹ ਬਾਹਰ ਰਹਿ ਗਿਆ ਸੀਗਾ
ਬਾਹਰ ਹੀ ਰਹਿੰਦਾ ਇਹ, ਅੰਦਰ ਆਉਂਦਾ ਕਿੱਥੇ?
ਕਦੇ?
ਪਤਾ ਨਹੀਂ।
ਚੱਕਰ ਲੱਗਿਆ ਹੁੰਦਾ ਹੈ ਗੱਭਰੂ ਦੇ ਪੈਰਾਂ ਨੂੰ ਹੈ ਪੈਂਥੀ। ਸ਼ਮਾ ਚੁੱਪ ਚੁੱਪ ਕਾਤੇ ਅੱਜ ਇਹ ਚੁੱਪ ਚੁੱਪ ਹੀ ਲੱਗਦਾ ਹੈ। ਅੱਗੇ ਤਾਂ ਦੰਦੀਆਂ ਵੱਢਣ ਲੱਗ ਜਾਂਦੇ ਤਾਂ।
ਹਾਂਜੀ, ਅੱਜ ਢਿੱਲਾ ਜੀ ਥੋੜਾ ਜਿਹਾ ਇਹ। ਹਾਂਜੀ, ਢਿੱਲਾ ਅੱਜ ਥੋੜਾ ਜਿਹਾ।
ਢਿੱਲਾ ਅੱਜ ਕੀ ਗੱਲ ਹੋ ਗਈ?
ਹਾਂਜੀ, ਫਿਰ ਉਹ ਧੁੱਪ ਸਕਾਉਂਦੀ ਸੀ, ਉੱਥੇ ਬੈਠਾ ਸੀਗਾ। ਮੈਂ ਚਲੋ ਇਹਨੂੰ ਪ੍ਰੋਬਲਮ ਜੀ ਪਤਾ ਨਹੀਂ, ਉਲਟੀਆਂ ਜਿਹੀਆਂ ਕਰੀ ਜਾਂਦਾ ਜੀ।
ਲੈ ਬਿਠਾ ਦੇ ਪਰੇ। ਹਾਂ ਹਾਂ
ਹਾਂਜੀ, ਪਰ ਰਾਤ ਮੈਨੂੰ ਇਹ ਸੀ, ਮੈਂ ਚੱਲ ਕਦੇ ਕਦੇ ਕਰਨ ਲੱਗ ਜਾਂਦਾ, ਨਾਰਮਲ ਹੀ ਹੁੰਦਾ, ਪਰ ਅੱਜ ਹੁਣ ਸਵੇਰੇ ਵੀ ਦੋ ਤਿੰਨ ਕੀਤੀਆਂ ਹੋਈਆਂ ਸੀਗੀਆਂ।
ਆ ਫੜੀ ਪੈਗ ਮਾਰਿਆ ਹੈ ਪੈਂਥੀ। ਇਹ ਕਾਤੇ ਪੁੱਤ ਤੁਸੀਂ ਉਲਟੀ ਕਾਤੇ ਕਰਦੇ ਹੋ? ਕੁਝ ਗਲਤ ਮਲ ਚੀਜ਼ ਖਾ ਲਈ ਕੋਈ? ਅੱਜ ਤਾਂ ਡਾਕਟਰ ਬੰਦ ਹੈ ਫਿਰ ਸਾਰੇ।
ਡਾਕਟਰ ਬੰਦ?
ਹਾਂ ਅੱਜ ਡਾਕਟਰ ਬੰਦ ਹੈ ਪੁੱਤੀ, ਕੱਲ ਨੂੰ ਟੀਕਾ ਲੱਗੂ ਤੇਰੇ ਫੇਰ। ਅੱਜ ਤਾਂ ਤੈਨੂੰ ਇਦਾਂ ਹੀ ਇਹਨੂੰ ਖਾਣ ਨੂੰ ਘੱਟ ਦੇਈਂ ਅੱਜ ਫਿਰ, ਠੀਕ ਹੈ ਨੀ?
ਹਾਂਜੀ, ਕੁਛ ਨਹੀਂ ਦਿੱਤਾ, ਦੁੱਧ ਪਾਇਆ ਥੋੜਾ ਜਿਹਾ, ਉਹ ਵੀ ਪੀਤਾ ਨਹੀਂ ਇਹਨੇ।
ਹਾਂ ਖਾਣ ਨੂੰ ਬਹੁਤ ਘੱਟ ਦੇਣਾ ਇਹਨੂੰ ਅੱਜ ਪੁੱਤ, ਇਦਾਂ ਹੀ, ਠੀਕ ਹੈ ਪੈਂਤੀ? ਤੇ ਮਤਲਬ ਕਿੰਨੀ ਨਹੀਂ ਤਾਂ ਆਹ ਟਾਈਮ ਨਾ ਜੇ ਹੱਥ ਲਾ ਮਾੜਾ ਇਦਾਂ 35 ਜਿੱਦਾਂ ਦੀ ਵੱਢ ਲਾਈ ਸਾਡੀ। ਅੱਜ ਢਿੱਲੀ ਹੈ ਦਿਲ ਹਨਾ, ਢਿੱਲੀ ਆ ਵਿਚਾਰੀ, ਢਿੱਲੀ ਹੈ ਪੈਂਤੀ।
ਕੋਈ ਨਹੀਂ, ਬੈਠਾ ਨਹੀਂ ਧੁੱਪ 'ਚ ਨੂੰ, ਸ਼ਾਂਤੀ ਨਹੀਂ ਕਰਕੇ ਪੁੱਤ ਦੀ, ਠੀਕ ਹੈ। ਆਪਾਂ ਨੇ ਮੇਰੇ ਡਾਕਟਰ ਨਾਲ ਗੱਲਬਾਤ ਕਰ ਲਈ ਆ। ਡਾਕਟਰ ਜਿਹੜਾ ਆਪਣੇ ਪੈਂਥਰ ਡਾਕਟਰ ਹੈ ਨਾ, ਉਹਨੂੰ ਫੋਨ ਕੀਤਾ। ਵੈਸੇ ਤਾਂ ਅੱਜ ਬੰਦ ਹੈ, ਸਾਰੀਆਂ ਜਿਹੜੀਆਂ ਦੁਕਾਨਾਂ, ਡਾਕਟਰ ਸਾਰਾ ਕੁਝ ਬੰਦ ਹੈ। ਉਹ ਕਹਿੰਦਾ ਵੀ ਨਾ ਕਈ ਵਾਰ ਕੀ ਹੁੰਦਾ, ਜਿਵੇਂ ਨਾ ਬਿੱਲੀਆਂ ਨੂੰ ਚੱਟਣ ਦੀ ਬਹੁਤ ਆਦਤ ਆ, ਆਪਣੇ ਨੂੰ ਸਾਫ਼ ਹੀ ਕਰੀ ਜਾਣਾ, ਆਪਣੇ ਨੂੰ ਸਾਫ਼ ਹੀ ਕਰੀ ਜਾਣਾ ਨਾ, ਵੀ ਜਾਂ ਕੋਈ ਵਾਲ ਉਹਦੇ ਅੰਦਰ ਚਲਾ ਗਿਆ ਢਿੱਡ ਦੇ ਵਿੱਚ, ਵੀ ਤਾਂ ਕਰਕੇ ਉਹਨੂੰ ਉਲਟੀ ਆਈ ਆ, ਵੀ ਜਾਂ ਫਿਰ ਕਈ ਵਾਰ ਹੋ ਜਾਂਦੇ ਇਹਨਾਂ ਨੂੰ, ਵੀ ਇਹ ਘਾਹ ਇਹਨੂੰ ਲਿਆ ਕੇ ਦੇ ਦਿਓ, ਜਿਹੜਾ ਫਰੈਸ਼ ਘਾਹ ਨਹੀਂ ਹੁੰਦਾ ਹੈਗਾ, ਵੀ ਉਹ ਆਪਾਂ ਦੇਖਣ ਇੰਡੀਆ ਵੀ ਦੇਖਿਆ ਆਪਾਂ ਕਈ ਵਾਰ ਆਪਣੇ ਜਿਹੜੇ ਘਰ ਡੋਗੀ ਕੁੱਤੇ ਰੱਖੇ ਹੁੰਦੇ ਨਾ, ਉਹ ਚੱਬੀ ਜਾਂਦੇ ਆ, ਫਿਰ ਖਾਊ ਖਾਊ ਕਰੀ ਜਾਂਦੇ ਆ, ਵੀ ਇਹਨੂੰ ਲੈ ਕੇ ਥੋੜਾ ਘਾਹ ਪਾ ਦਿਓ, ਵੀ ਉਹਨੇ ਖਾ ਕੇ ਇਹਦਾ ਜਿਹੜਾ ਅੰਦਰੋਂ ਸਟੋਮਕ ਜਾਂ ਢਿੱਡ ਹੈ ਇਹਦਾ, ਉਹ ਅੰਦਰੋਂ ਸਾਫ਼ ਹੋ ਜਾਣਾ, ਵੀ ਕੱਲ ਨੂੰ ਮੇਰੇ ਕੋਲ ਜਾ ਕੇ ਲੈ ਦੁਬਾਰਾ ਚੈੱਕ ਕਰਵਾ ਦਿਓ, ਜੇ ਨਾ ਹਟਿਆ ਤਾਂ ਵੀ ਆਪਣਾ ਮਾਤਾ ਹਟ ਜਾਣੇ ਨੇ।
ਤਾਂ ਹੀ ਮੈਂ ਕਿਹਾ ਉਰੇ ਬੈਠਾ ਸੀਗਾ, ਆਹ ਦੇਖੋ ਇਹ ਨਹੀਂ ਖਾਦਾ ਘਾਹ, ਦੇਖੋ ਜਿਹੜਾ ਘਾਹ ਸੀਗਾ ਆਹ ਉੱਪਰੋਂ ਖਾਦਾ ਨਾ ਥੋੜਾ ਥੋੜਾ ਖਾ ਹੋਇਆ ਹੋਇਆ ਹੈ ਨਾ, ਈਸੀ ਨੇ ਖਾਦਾ ਜੀ।
ਹਾਂ,
ਮੈਂ ਕਿਹਾ ਕਿਤੇ ਇਹ ਖਾ ਖਾ ਕੇ ਲੱਗੀ ਜਾਂਦੀ ਆ, ਮੈਂ ਡਰਦੀ ਦੱਸਦੀ ਹੈ ਨੀ, ਮੈਂ ਕਹਿਣਗੇ ਤਾਂ ਘਾਹ ਖਵਾਇਆ ਇਹਨੂੰ ਤਾਂ ਉਲਟੀਆਂ ਲੱਗੀਆਂ, ਉਹ ਘਾਹ ਹੀ ਕੱਢ ਰਿਹਾ ਵਿੱਚ।
ਏਦਾਂ ਕਰ ਲਾ, ਥੋੜਾ ਘਾਹ ਲੈ ਕੇ ਨਾ, ਵੱਡਾ ਘਾਹ, ਮੈਂ ਛੋਟਾ ਹੈ ਨਾ, ਅੰਦਰ ਲੈ ਕੇ ਰੱਖ ਦੇ ਉਹਦੇ ਚ।
ਹਾਂਜੀ ਹਾਂਜੀ। ਹਾਂਜੀ ਨਾ, ਮੈਂ ਆ ਵੀ ਅੰਦਰ ਕਰ ਦੇਣਾ ਜੀ, ਅੰਦਰ ਹੀ ਰੱਖ ਦੇਣਾ ਆ ਵੀ ਚੱਕ ਕੇ ਜੀ।
ਹਾਂ, ਇਹ ਜੋ ਖਾ ਲੂਗਾ ਫਰੈਸ਼ ਵੀ ਸਹੀ ਆ।
ਹਾਂਜੀ, ਇਹ ਫਰੈਸ਼ ਹੈ।
ਇਹਨੂੰ ਚੱਕ ਕੇ ਅੰਦਰ ਰੱਖ ਦੇ ਨਾ, ਬਸ ਠੀਕ ਹੋ ਗਿਆ।
ਹਾਂਜੀ। ਉਹ ਘਾਹ ਕੱਢ ਦੋ ਥੋੜਾ ਜਿਹਾ, ਮੈਂ ਤੁਹਾਨੂੰ ਤਾਂ ਹੀ ਦੱਸਿਆ, ਮੈਂ ਕਿਤੇ ਕਹਿਣਗੇ ਵੀ ਉਹ ਘਾਹ ਖਾਦਾ ਉਹਨੇ ਵੀ ਤਾਂ ਇਹਨੂੰ ਉਲਟੀਆਂ ਲੱਗ।
ਨਹੀਂ ਨਹੀਂ ਨਹੀਂ, ਉਹ ਕਹਿੰਦਾ ਵੀ ਘਾਹ ਖਾਊਗਾ। ਦੇਖਿਆ ਆਪਣੇ ਇੰਡੀਆ ਵੀ ਨਹੀਂ ਕੁੱਤੇ ਖਾਂਦੇ ਨਹੀਂ ਹੁੰਦੇ?
ਹਾਂਜੀ ਹਾਂਜੀ, ਚੱਬਦੇ ਹੁੰਦੇ ਆ।
ਹਾਂ, ਚੱਬ ਦਾਤਾਂ ਕਰਦੇ ਲਾਲਾ, ਪਤਾ ਨਹੀਂ ਕੀ ਕਰਦੇ ਆ।
ਹਾਂਜੀ।
ਉਹ ਕਹਿੰਦਾ ਢਿੱਡ ਸਾਫ਼ ਹੋ ਗਿਆ ਇਹਦਾ ਘਾਹ ਦੇ ਨਾਲ।
ਹਾਂਜੀ, ਮੇਰੇ ਤਾਂ ਸਾਰੇ ਰਜਾਈਆਂ ਬਿਸਤਰੇ ਵੀ, ਉਹ ਦੇਖੋ ਉਹ ਰਜਾਈ ਵੀ ਖਰਾਬ ਕਰਤੀ, ਉਹ ਦੋ ਉਹ ਤਾਂ ਧੋ ਹੋ ਗਏ ਜੀ, ਇਹ ਹੁਣ ਧੁਆਣੀ ਪੈਣੀ ਹੈ ਜੀ ਆਪਣੀ ਉਹ ਰਜਾਈ।
ਚੱਲ ਕੱਲ੍ਹ ਨੂੰ ਧਵਾ ਲਾਂਗੇ ਆਪਾਂ ਕੇ, ਠੀਕ ਹੈ।
ਹਾਂਜੀ।
ਅੱਜ ਨਹੀਂ ਚਿੜੀ ਖੇਡਦੀ ਪੁੱਤੀ ਮੇਰੀ। ਕੋਈ ਗੱਲ ਨਹੀਂ ਪੁੱਤ, ਕੋਈ ਹੋਇਆ ਠੀਕ ਤੇ ਹੈ ਕੋਈ ਨਾ ਬੱਬਾ ਜੀ। ਇਹਨੂੰ ਤੈਨੂੰ ਚਾਹ ਪਿਲਾ ਦੇ ਕਾੜਾ ਕਰਕੇ ਤੇ ਤੇ ਦੰਦੀ ਤੇ ਜਮੀ ਵੜਦਾ ਮੇਰੇ ਤਾਂ, ਨਹੀਂ ਤਾਂ ਜੇ ਦੰਦੀ ਵੱਢਣ ਲੱਗ ਜਾਂਦਾ ਸਾਡੀ ਪੈਂਥੀ ਓਏ। ਚਲੋ ਕੋਈ ਹੋਇਆ ਠੀਕ ਹੋ ਜਾਣਾ। ਖਾ ਖਾ ਦੱਬ ਕੇ, ਖਾ ਖਾ ਦੱਬ ਕੇ, ਠੀਕ ਹੈ, ਦੱਬ ਕੇ। ਹੁਣ ਆਪਾਂ ਰੈਡੀ ਹੋ ਗਏ ਮਿੱਤਰੋ ਨਹਾ ਧੋ ਕੇ, ਤੇ ਗੁਰਸ਼ਾਨ ਵੀ ਨੇ ਪੱਗ ਬੰਨ ਲਈ ਆਪਣੇ ਨੇ, ਤੇ ਆਪਾਂ ਚੱਲੇ ਆ ਰੋਮ ਸੈਂਟਰ ਵੱਲ ਨੂੰ ਘੁੰਮਣ ਵਾਸਤੇ।
ਕੱਪੜੇ ਕੱਲ ਵਾਲੇ ਪਾਏ ਵੇ ਆ ਜੀ, ਤੁਸੀਂ ਕੱਲ ਵਾਲੇ ਉਹੀ ਚੱਕ ਕੇ ਪਾ ਲਏ ਸੀ।
ਉਹ ਮੈਂ ਕੱਪੜੇ ਉੱਤੇ ਪਏ ਨੂੰ ਮਰੀ ਜੀ, ਮੈਂ ਕਿਹਾ ਚੱਲ ਵੀ ਨੂੰ ਜਾਂ ਪਾਏ ਵੀ ਤਾਂ ਹੈਗੇ ਹੀ ਆ।
ਨਹੀਂ ਫੇਰ ਵੀ ਜੀ ਕੱਲ ਵੀ ਆਹੀ ਪਾ ਕੇ ਅੱਜ ਵੀ ਪਾ ਕੇ।
ਫੇਰ ਕੀ ਹੋ ਗਿਆ?
ਨਹੀਂ ਆਹ ਨੀ ਵਧੀਆ ਲੱਗਦੇ, ਕੋਟ ਤਾਂ ਚੇਂਜ ਕਰ ਲਓ ਜੀ ਤੁਸੀਂ।
ਹੱਦ ਕਰਤੀ। ਓਹੋ, ਇਹਨਾਂ ਕੱਪੜਿਆਂ ਨੂੰ ਮੇਰੇ ਤੋਂ ਦੱਸਿਆ ਕੋਈ ਹੋਇਆ ਵਾ ਕੁਛ? ਕੱਪੜੇ ਉੱਤੇ ਪਏ ਸੀਗੇ ਅਲਮਾਰੀ ਦੇ, ਮੈਂ ਖੋਲੇ, ਉੱਤੇ ਹੀ ਪਏ, ਮੈਂ ਚੱਕ ਕੇ ਪਾ ਲਏ। ਮੈਂ ਕਿਹਾ ਧੋਣ ਤੋਂ ਇੱਕ ਦੋ ਤਿੰਨ ਵਾਰ ਤਾਂ ਬੰਦਾ ਕੱਪੜੇ ਪਾਵੇ ਯਾਰ।
ਹਾਂਜੀ ਉਹ ਤਾਂ ਪਾਵੇ, ਫਿਰ ਇੱਕ ਦੋ ਦਿਨ ਛੱਡ ਕੇ ਪਾ ਲਓ।
ਹੈ ਕੀ ਹੁੰਦਾ ਹੈ?
ਨਹੀਂ ਜੀ ਆਹ ਨੀ ਫਿਰ ਵਧੀਆ ਨੀ ਲੱਗਦਾ ਹੈਗਾ, ਕੱਲ ਵੀ ਆਹੀ। ਨਹੀਂ ਉਹ ਇੱਕੋ ਪਾ ਲਓ, ਕੋਈ ਗੱਲ ਨੀ, ਕਿਹੜਾ ਘਰੇ ਆਪਾਂ ਕਿਤੇ ਚੱਲੇ ਆ ਜੀ, ਘਰੇ ਪੁੱਗ ਜਾਂਦਾ ਹੁੰਦਾ ਵੀ ਚਲੋ ਦੋ ਤਿੰਨ ਲਾਏ ਹੁੰਦੇ ਆ ਘਰ ਨੂੰ, ਘਰ ਵਾਸਤੇ।
ਹੁਣ
ਹੁਣ ਆਉਣੇ ਜਾਣੇ ਵਾਸਤੇ ਤਾਂ ਜੀ ਚੇਂਜ ਕਰ ਲਓ ਉੱਪਰ ਵਾਲਾ ਕੋਟ ਤੁਸੀਂ।
ਆਉਣਾ ਜਾਣਾ ਕਿੱਥੇ ਆ? ਇੱਥੇ ਹੀ ਜਾਣਾ, ਰੋਜ਼ ਤਾਂ ਜਾਂਦੇ ਹਾਂ, ਉੱਥੇ ਹੀ ਜਿੱਥੇ ਜਾਣਾ। ਕਹਿੰਦਾ ਬਹੁਤ ਦੂਰ ਚੱਲੇ ਕਿਤੇ ਆਪਾਂ, ਕਿਤੇ ਵਿਆਹ ਚੱਲਾਂਗੇ ਕਿਤੇ, ਰੋਜ਼ ਤਾਂ ਜਾਈਦਾ ਛੁੱਟੀ ਖਾਣ ਵਾਸਤੇ। ਮੈਂ ਜੋ ਮੂਹਰੇ ਆਏ ਪਾ ਲਏ, ਹੁਣ ਮੈਨੂੰ ਐ ਤਾਂ ਵੀ ਫੇਰ ਕੱਢ ਕੇ ਫੇਰ ਧੋਣੇਗੀ, ਐਂ ਕਰੇਂਗੀ, ਹੁਣ ਠੀਕ ਦੋ ਪੈ ਜਾਣਗੇ ਫਿਰ ਧੋ ਦਾਂਗੇ। ਹਰੇਕ ਕੱਪੜੇ ਦੋ ਤਿੰਨ ਵਾਰ ਤਾਂ ਬੰਦੇ ਪਾਉਣਾ ਚਾਹੀਦਾ ਹੈ।
ਹਾਂਜੀ ਹਾਂ, ਮੈਂ ਮੰਨਦੀ ਹਾਂ ਪਾਉਣਾ ਚਾਹੀਦਾ।
ਬਸ ਇਹ ਥੋੜ੍ਹਾ ਵੀ ਕੱਪੜੇ ਕੱਪੜੇ ਧੋ ਕੇ ਸੁੱਟ ਦੋ, ਧੋ ਦੋ।
ਹਾਂ ਹੁਣ ਕੱਲ ਨੂੰ ਵੀ ਆਹੀ ਪਾ ਲਿਓ ਜੀ।
ਇਹ ਕੱਲ ਨੂੰ ਕਦੇ ਪਾਉਂਗਾ, ਕੱਲ ਨੂੰ ਹੋਰ ਪਾਉਂਗਾ, ਹੱਦ ਦੀ ਕੱਲ ਨੂੰ ਵੀ ਪਾ ਲਿਓ। ਆ ਜਾ ਵੀਰਾ, ਆਪਾਂ ਨੇ ਆਹ ਵਾਲਾ ਮਿੱਤਰੋ ਗਮਲਾ ਅੰਦਰ ਰੱਖ ਦੇਣਾ, ਇਹ ਜੋ ਆਪੇ ਆਪਣੀ ਇੱਥੇ ਇੱਥੇ ਉਰੀ ਇਹਦੇ ਵਿੱਚ ਉਹ ਆਪੇ ਆਪਣੀ ਪਸੰਦ ਦਾ ਆਪਣਾ ਘਾਹ ਖਾਈ ਜਾਓ, ਜਿਹੜਾ ਮਰਜ਼ੀ ਖਾਣਾ ਹੋਵੇ। ਜੇ ਕੰਡਿਆਲੀ ਖਾਣਾ ਕੰਡਿਆਲੀ ਖਾਏ, ਮਿੱਠਾ ਖਾਣਾ ਮਿੱਠਾ ਖਾਣਾ, ਉਹਦੀ ਪਸੰਦ ਹੈ। ਖਾਣਾ ਤਾਂ ਖਾਣ ਲੱਗਿਆ ਬੇਨਤੀ। ਡਾਕਟਰ ਕਹਿੰਦੇ ਵੀ ਨਾ ਵੀ ਜੇ ਨਾ ਖਾਣਾ ਨਾ ਖਾਧਾ ਨੇ ਫਿਰ ਢਿੱਲਾ ਮਿੱਠਾ ਹੋਊਗਾ, ਵੀ ਜੇ ਖਾਣਾ ਖਾਣ ਲੱਗ ਗਿਆ ਫਿਰ ਸਹੀ ਹੈ ਕਿ ਇਹ, ਹਨਾ। ਹੁਣ ਇਹ ਖਾਣ ਲੱਗੇ ਦਾ ਮਤਲਬ ਵੀ ਓਕੇ ਆ ਸਾਡੀ ਬੇਨਤੀ ਹੈ ਨਾ ਬੇਨਤੀ। ਤੇ ਬੋਤਲ ਪਾਣੀ ਨਾਲ ਚੱਕੀ ਫਿਰਦੀ ਹੈ ਵਾ।
ਹਾਂਜੀ, ਇਹ ਤਾਂ ਪੱਕੀ ਹੁੰਦੀ ਹੈ ਜੀ ਮੇਰੇ ਨਾਲ।
ਲੈ ਹੁਣ ਸਿਆਲ ਚ ਛੱਡ ਦੇ, ਗਰਮੀ ਹੁੰਦੀ ਲੋੜ ਪਾਣੀ ਦੀ, ਸਿਆਲ ਦੇ ਵੀ ਤਾਂ ਪਾਣੀ ਲੋੜ ਹੀ ਨਹੀਂ ਹੁੰਦੀ ਹੈਗੀ।
ਨਹੀਂ ਜੀ, ਲੋੜ ਪੈ ਜਾਂਦੀ ਹੈ ਜੀ ਫਿਰ ਵੀ।
ਹਾਂ।
ਹਾਂਜੀ, ਤੁਸੀਂ ਉਹ ਕਹਿਣ ਲੱਗ ਜਾਂਦੇ ਜੀ ਫਿਰ, ਦੇਖੀ ਇੱਥੇ ਪਾਣੀ ਹੈਗਾ, ਦੇਖੀ ਇੱਥੇ ਬੋਤਲ ਪਈ ਹੋਣੀ ਹੈ।
ਮੈਂ ਤਾਂ ਗੱਡੀ ਚਲਾਉਣਾ ਬੰਦੇ ਨੂੰ ਥਿਆ ਲੱਗਦੀ ਹੁੰਦੀ ਆ।
ਹਾਂਜੀ।
ਗੁਰਸ਼ਾਨ ਵੀ ਨੂੰ ਕੋਈ ਹੈਬਿਟ ਨਹੀਂ ਹੈਗੀ। ਗੁਰਸ਼ਾਨ ਨੂੰ ਇੱਕ ਹੈਬਿਟ ਹੈ ਵੀ ਪਿੱਛੇ ਬਹਿ ਕੇ ਆਰਾਮ ਨਾਲ ਆਨੰਦ ਕੇ ਸੌਣਾ ਆਪਾਂ ਨੇ, ਹਨਾ।
ਏਦਾਂ ਹਾਂ।
ਇਹ ਮੰਮਾ ਕਹਿੰਦੀ ਹੁੰਦੀ ਵੀ ਗੁਰਸ਼ਾਨ ਅੱਗੇ ਆ ਕੇ ਬਹਿ ਜਾ ਤੂੰ, ਤੂੰ ਗਾਣੇ ਗੂਣੇ ਲਾ ਲਈ। ਕਹਿੰਦਾ ਨਾ, ਮੈਂ ਪਿੱਛੇ ਮਸਤ ਐ ਹੁਣ ਚਾਂਸ।
ਬਸ।
ਟਾਈਮ ਮਿੱਤਰੋ 1:30 ਵੱਜ ਗਿਆ ਤੇ ਆਪਾਂ ਰੋਮ ਪਿਆਸਾ ਵਿਤੋਰੀ ਚ ਪਹੁੰਚ ਗਏ ਆ ਤੇ ਗੱਡੀ ਆਪਾਂ ਨੇ ਪਾਰਕਿੰਗ ਲਾਤੀ ਆ। ਕਹਿੰਦੇ ਵੀ ਬਾਅਦ ਚ ਘੁੰਮਾ ਫਿਰਾਂਗੇ, ਵੀ ਭੁੱਖੇ ਢਿੱਡ ਕਹਿੰਦੇ ਘੁੰਮ ਫਿਰ ਵੀ ਕੁਝ ਨਹੀਂ ਹੁੰਦਾ ਹੈਗਾ, ਵੀ ਪਹਿਲਾਂ ਆਪਾਂ ਕੁਝ ਖਾ ਪੀ ਲੈਂਦੇ ਆ। ਤੇ ਆਪਾਂ ਹੁਣ ਜਿਹੜੇ ਰੈਸਟੋਰੈਂਟ ਖਾਣ ਵਾਸਤੇ ਆਏ ਆ, ਇਹ ਹੈਗਾ ਆਪਣਾ ਸਾਊਥ ਇੰਡੀਅਨ ਰੈਸਟੋਰੈਂਟ ਹੈ, ਸਰਵਾਵਨਾ ਭਵਨ ਰੈਸਟੋਰੈਂਟ ਦਾ ਨਾਂ ਹੈ। ਤੇ ਆਪਾਂ ਇੱਥੇ ਅੱਗੇ ਵੀ ਇੱਕ ਦੋ ਵਾਰੀ ਆਏ ਸੀਗੇ ਜਦੋਂ ਆਪਣੀ ਮੈਰਿਜ ਐਨੀਵਰਸਰੀ ਨਾ, ਉਦੋਂ ਅਸੀਂ ਆਏ ਸੀਗੇ।
ਹਾਂਜੀ।
ਤੇ ਗੁਰਸ਼ਾਨ ਵੀਰ ਦਾ ਫਿਰ ਤੈਨੂੰ ਪਤਾ ਹੀ ਆ, ਹੁੰਦਾ ਹੀ ਆ, ਕਦੇ ਇਹਨੇ ਕਹਿੰਦਾ ਮੈਂ ਢੋਕਲਾ ਖਾਣਾ ਹੈ, ਕਦੇ Italy ਡੋਸਾ ਖਾਣਾ ਹੈ। ਮੈਂ ਕਿਹਾ ਵੀ ਅੱਜ ਗੁਰਸ਼ਾਨ ਦੀਆਂ ਮੈਂ ਰੀਝਾਂ ਪੂਰੀਆਂ ਕਰ ਦਿੰਦਾ ਫਿਰ ਨਾ,
ਹਾਂਜੀ।
ਹੂੰ
ਅੱਜ ਖਿਲਾ ਦੇਣਾ ਇਹਨੂੰ Italy ਡੋਸਾ, ਹੈ ਨਾ।
ਹੂੰ।
ਹਾਂਜੀ, ਅੱਜ ਸਬੱਬ ਨਾਲ ਛੁੱਟੀ ਹੈ, ਚਲੋ ਛੁੱਟੀ ਦਾ ਇਹਨੂੰ ਇੰਨਾ।
ਹਾਂ, ਛੁੱਟੀ ਨਾਲੇ ਦਿਨ ਮਿੱਤਰ ਬੜਾ ਘੈਂਟ ਲੱਗਿਆ, ਬਹੁਤ ਸੋਹਣਾ ਮੌਸਮ ਹੋਇਆ ਵਾ ਅੱਜ। ਪਹਿਲਾਂ ਖਾ ਪੀ ਕੇ ਨਾ ਪੇਟ ਪੂਜਾ ਕਰਕੇ ਫਿਰ ਆਪਾਂ ਰੋਮ ਸ਼ਹਿਰ ਦਾ ਗੇੜਾ ਦਿੰਨੇ ਆ। ਤੇ ਵੈਸੇ ਅੱਜ ਭੀੜ ਘੱਟ ਹੈ, ਕਾਫੀ ਦੁਕਾਨਾਂ ਦੁਕੂਨਾਂ ਬੰਦ ਨੇ। ਸਾਨੂੰ ਤਾਂ ਇੱਦਾਂ ਸੀਗਾ ਉਰੇ ਆ ਕੇ ਵੀ ਸ਼ਾਇਦ ਰੈਸਟੋਰੈਂਟ ਹੀ ਸਾਰੇ ਬੰਦ ਹੋਣਗੇ, ਪਰ ਨਹੀਂ, ਇਹ ਰੈਸਟੋਰੈਂਟ ਖੁੱਲ੍ਹਾ ਏ। ਪਰ ਜਿਹੜੀ ਇਟਾਲੀਅਨ ਦੁਕਾਨਾਂ ਹੈ ਉਹ ਲਗਭਗ ਸਾਰੀਆਂ ਬੰਦ ਹੈ। ਸ਼ਹਿਰ ਦੇ ਵਿੱਚ ਨਾ ਸ਼ਾਂਤੀ ਸ਼ਾਂਤੀ ਜੀ ਆ। ਤੁਹਾਨੂੰ ਆਪਾਂ ਬਾਅਦ ਚ ਦਿਖਾਉਂਦੇ ਆ, ਪਹਿਲਾਂ ਇੱਕ ਵਾਰੀ ਪੇਟ ਪੂਜਾ ਵਾਲਾ ਕੰਮ ਕਰਨ ਨਿਬੇੜ ਲਈਏ ਬਾਈ। ਆਪਾਂ ਤਾਂ ਆਹ ਲੈ ਲਿਆ ਕਰੀਏ ਯਾਰ, ਹੈਂ, ਦੋ ਤਿੰਨ ਲੈ ਕੇ ਰੱਖ ਲਈਏ ਪੱਕੀ, ਆਪਣੇ ਕਾਰਡ ਬਣਾ ਲਈਏ ਇਹਦਾ।
ਸੌਖਾ ਰਹੂ।
ਗੱਡੀ ਪਾਰਕਿੰਗ ਲਾਈ, ਇਹ 'ਚ ਬੰਦਾ ਦੌੜ ਪਿਆ ਕਰਨਾ ਕਦੇ
ਮੈਨੂੰ ਨਹੀਂ ਪਰ ਲੋੜ। ਦੇਖੋ, ਦਬਦੇ ਹੀ ਨਹੀਂ ਇਹ।
ਦਬਦੇ ਕਦੇ ਨਹੀਂ ਹੈਗੇ, ਲੱਤ ਕਰਤੀ। ਇੰਨੀ ਵਾਰ ਵੀ ਰੋਮ ਦੇ ਵਿੱਚ ਆਈਦਾ ਨਾ, ਗੱਡੀ ਪਾਰਕਿੰਗ ਲਾਉਣ ਤੋਂ ਮਿੱਤਰੋ ਹੋ ਜਾਣਾ। ਅੱਜ ਚਲੋ ਫਿਰ ਵੀ ਭੀੜ ਘੱਟ ਹੈ, ਸਾਨੂੰ ਗੱਡੀ ਦੀ ਪਾਰਕਿੰਗ ਮਿਲ ਗਈ ਆ, ਲਗਭਗ ਫਿਰ ਵੀ ਅੱਧਾ ਕਿਲੋਮੀਟਰ ਦੂਰ ਮਿਲੀ ਰੈਸਟੋਰੈਂਟ ਤੋਂ। ਪਰ ਜੇ ਕਿਤੇ ਨਾ ਮਤਲਬ ਆਪਾਂ ਆਮ ਦਿਨਾਂ ਵਿੱਚ ਆਈਏ, ਉਦੋਂ ਪਹਿਲਾਂ ਪੌਣਾ ਘੰਟਾ ਘੁੰਮਣਾ ਪੈਂਦਾ, ਫਿਰ ਜਾ ਕੇ ਪਾਰਕਿੰਗ ਮਿਲਦੀ ਆ। ਪਹੁੰਚ ਗਏ ਆ ਰੈਸਟੋਰੈਂਟ ਦੇ ਵਿੱਚ, ਸਰਵਾਵਨਾ ਭਵਨ। ਇਹਨਾਂ ਨੇ ਮੀਨੂ ਆਪਣੀ ਮੀਨੂ ਵਰਗ ਬਣਾਇਆ ਹੋਇਆ ਨਾ, ਟੇਬਲ ਤੇ ਬੈਠ ਕੇ ਆਰਡਰ ਕਰਨ ਵਾਸਤੇ ਨਾ।
ਹਾਂਜੀ।
ਗੁਰਸ਼ਾਨ ਵੀ ਕਰੂਗਾ ਸਿਲੈਕਟ ਹੈ।
ਅਨਲਿਮਟਿਡ ਥਾਲੀ, ਅਨਲਿਮਟਿਡ ਥਾਲੀ।
ਅਨਲਿਮਟਿਡ।
20 ਰੁਪਏ ਚ ਨਾਰਥ, 21 ਚ ਸਾਊਥ।
ਲੈ ਵੀ ਇਹਨਾਂ ਦੇ ਮਿੱਤਰੋ ਲੱਗਦਾ ਆਪਣੀ ਵੀਡੀਓ ਦੇਖ ਲਈ ਇਹਨਾਂ ਨੇ। 20 ਰੁਪਏ ਦੇ ਵਿੱਚ ਨਾਰਥ ਥਾਲੀ ਅਨਲਿਮਟਿਡ ਐਵਰੀ ਡੇ, 100% ਵੈਜੀਟੇਬਲ, ਜਿੰਨਾ ਮਰਜ਼ੀ ਤੁਸੀਂ ਖਾਓ। ਤੇ ਜੇ 1 ਦੇ ਵਿੱਚ ਸਾਊਥ ਥਾਲੀ, ਜਿੰਨਾ ਮਰਜ਼ੀ ਖਾਓ। ਸ਼ਨ ਲੈਣੀ ਥਾਲੀ? ਲਾਉਣਾ ਮੈਚ
ਲਾ ਲਓ, ਲਾ ਲਓ।
ਹੈ ਸਿਮਰਨ?
ਹਾਂਜੀ।
ਗੁਰਸ਼ਾਨ ਕੇ ਮੈਚ ਲਾਉਣਾ
ਲੈ, ਇਹ ਨਹੀਂ ਲਾ ਸਕਦੇ ਹੈਗੇ, ਤੁਸੀਂ ਲਾ
ਥਾਲੀ ਥਾਲੀ ਦਾ
ਨਹੀਂ
ਸਕਦੇ ਹੋ ਹੱਦ ਦਾ।
ਹੈ।
ਨਹੀਂ ਜੀ, ਮੈਂ ਇੰਨਾ ਨਹੀਂ ਖਾਂਦੀ, ਮੈਂ ਬਿਲਕੁਲ ਥੋੜਾ ਖਾਂਦੀ ਹਾਂ।
ਫੋਨ ਆ ਗਿਆ ਜੀ ਬਾਪੂ ਜੀ ਦਾ। ਆਪਣੀ ਥਾਲੀ ਦਾ ਮਿੱਤਰੋ ਰੈਡੀ ਹੋ ਗਈ ਆ। ਦੇਖੋ ਕਿੰਨਾ ਸਮਾਨ ਹੈ ਥਾਲੀ ਦੇ ਵਿੱਚ। ਵੈਜ ਹੋ ਗਏ, ਗੁਲਾਬ ਜਾਮੁਨ ਦਿੱਤੇ ਖਾਣ ਵਾਸਤੇ, ਨਾਲ ਪਨੀਰ, ਦਾਲ, ਸਬਜ਼ੀ, ਉਹਦਾ ਅਚਾਰ, ਚੌਲ ਤੇ ਪਰੌਂਠਾ, ਦਹੀਂ ਵੀ ਹੈਗਾ ਨਾਲ, ਤੇ ਨਾਲ ਪਿਆਜ਼ ਵੀ ਆ, ਤੇ ਨਾਲ ਪਾਪੜ ਵੀ ਆ, ਨਾਲ ਚੌਲ ਵੀ ਨੇ। ਗੁਰਸ਼ਾਨ ਵੀ ਨੇ ਮਿੱਤਰੋ ਖਾਣ ਵਾਸਤੇ ਆ ਮੰਗਾਇਆ।
ਸਾਨੂੰ ਤਾਂ ਦੋ ਚਟਣੀਆਂ ਡੋਸੇ ਨਾਲ ਹੀ ਸਾਰ ਤਾਂ ਇੱਧਰ ਦੇਖੋ, ਗੁਲਾਬ ਜਾਮਣ ਤੋਂ ਲੈ ਕੇ ਸਾਰਾ ਕੁਝ ਹੀ ਹੈ।
ਇੱਧਰ ਦਾ ਗੁਲਾਬ ਮਿੱਠਾ ਮੋਟਾ ਸਾਰਾ ਕੁਝ ਓਕੇ ਕਰਾ ਦੇ ਇਹਨਾਂ ਦੇ। ਸਿਰਫ ਤੈਂ ਕਿਹੜਾ ਮੰਗਾਇਆ ਡੋਸਾ?
ਲੈ ਵੀ ਮਿਲ ਵੰਡ ਕੇ ਖਾਣਾ ਹੈ।
ਪਾਓ ਭਾਜੀ ਡੋਸਾ ਜੀ।
ਪਾਓ ਭਾਈ ਡੋਸਾ।
ਹਮ।
ਮਿਲ ਵੰਡ ਕੇ ਖਾਣਾ ਹੈ।
ਗੁਰਸ਼ਾਨ ਤੇਰੇ ਡੋਸਾ ਕਿਹੜਾ? ਹਾਂ ਹਾਂ,
ਕਿਵੇਂ ਲੱਗੀ ਥਾਲੀ ਆਪਾਂ?
ਬਹੁਤ ਸਵਾਦ, ਬਹੁਤ ਟੇਸਟੀ ਆ। ਆਹ ਤਾਂ ਪਰੌਂਠਾ ਉਦਾਂ ਹੀ ਨਾ ਆਪਣੇ ਇੰਡੀਆ ਨੂੰ ਨਹੀਂ ਬਣਾਉਂਦੇ ਹੁੰਦੇ ਆਪਣੀ ਬੀਬੀ ਹੋਣੀ, ਐਂ ਵੇਲ ਕੇ ਤੇਲ ਲਾ ਕੇ ਐਂ ਮੋੜ ਕੇ ਤਕੋਣਾ ਜਿਹੜਾ ਸਕੂਲ ਨੂੰ ਜਾਂਦੇ ਰਹੇ ਸਕੂਲ ਨੂੰ ਵਿੱਚ ਅਚਾਰ ਚਟਨੀ ਬੰਨ੍ਹ ਕੇ ਉਹ ਪਰੌਂਠਾ ਹੈ। ਗੱਲਬਾਤ ਘੈਂਟ ਆ ਉਹਦਾ, ਸਮਝ ਨਹੀਂ ਆਉਂਦੀ ਵੀ ਇੱਥੋਂ ਸਟਾਰਟ ਕਰਾਂ ਕੀ ਖਾਵਾਂ। ਹਾਲੇ ਤਾਂ ਇਹ ਚੀਜ਼ ਖਾ ਰਹੇ, ਬਾਹਰ ਥਾਲੀ ਘੁੰਮਣੀ ਪੈਣੀ ਏਦਾਂ ਹੀ, ਫਿਰ ਆ ਖਾਵਾਂਗੇ। ਤਿੰਨ ਗੁਲਾਬ ਜਾਮੁਨ ਨਾਲ ਮੰਗਾਏ ਸੀਗੇ ਆਪਾਂ, ਤਾਂ ਕਰਦੇ ਖਤਮ ਗੁਲਾਬ ਜਾਮੁਨ। ਇਹਦੇ ਗੁਰਸ਼ਾਨ ਵੀਰ ਦੀ ਹਲੇ ਚੱਲਦੀ ਆ ਘਲਾੜੀ। ਤੇ ਇੱਧਰ ਸਿਮਰੀ ਗੁਲਾਬ ਜਾਮੁਨ ਇੱਕ ਹੋ ਗਏ ਨੇ, ਤੇ ਤਿੰਨ ਕੱਪ ਚਾਹ ਦੇ। ਤੇ ਚਾਹ ਦੇ ਕੱਪ ਦੇ ਮਤਲਬ ਕਿੰਨੇ ਸੋਹਣੇ ਆ, ਸਟੀਲ ਦੇ ਕੱਪ ਐਨ ਬਿਲਕੁਲ ਟ੍ਰੈਡੀਸ਼ਨਲ ਫੀਲਿੰਗਸ। ਪ੍ਰਸ਼ਾਦਾ ਪਾਣੀ ਦਾ ਮਿੱਤਰੋ ਲੱਤਾ ਛਕ ਆਪਾਂ ਨੇ, ਤੇ ਹੁਣ ਪੁੱਛਦੇ ਆ ਬੱਚਿਆਂ ਨੂੰ ਵੀ ਹੁਣ ਦਾ ਅਗਲਾ ਕੀ ਪ੍ਰੋਗਰਾਮ ਹੈ। ਟਾਈਮ ਦੀ ਗੱਲ ਕਰੀਏ ਤਾਂ ਟਾਈਮ 2:30 ਵੱਜ ਗਏ ਆ।
ਮੈਂ ਤਾਂ ਕਹਿੰਦੀ ਆ ਘਰ ਨੂੰ ਚੱਲੋ।
ਘਰ ਨੂੰ ਜਾਣਾ ਬਣਦਾ ਵੀ, ਜਿੰਨੇ ਰੋਟੀ ਖਾ ਲਈ ਨਾ, ਥਾਲੀ ਭਰ ਕੇ ਖਾ ਲਈ ਨਾ, ਘਰ ਨੂੰ ਜਾਣਾ ਬਣਦਾ ਵੀ ਆ। ਰੋਮ ਤਾਂ ਘੁੰਮ ਲਈ। ਅਸਲ ਪਤਾ ਮਿੱਤਰੋ ਗੱਲ ਕੀ ਹੁੰਦੀ, ਰੋਮ ਘੁੰਮਣ ਦਾ ਬਹਾਨਾ ਹੁੰਦਾ ਇਹਨਾਂ ਦਾ। ਇਹਨਾਂ ਇਹ ਹੁੰਦਾ ਵੀ ਬਸ ਲੈ ਦੇ ਕੇ ਅਸੀਂ ਕਿਤੇ ਰੈਸਟੋਰੈਂਟ ਜਾਈਏ, ਰੋਟੀ ਪਾਣੀ ਖਾਈਏ ਤੇ ਆਪਣਾ ਘਰ ਨੂੰ ਆਈਏ।
ਅਸੀਂ ਵੈਸੇ ਗੁਰਸ਼ਾਨ ਨਾਲ ਦੁਪਹਿਰੇ ਸਵੇਰੇ ਸਲਾਹ ਬਣਾ ਲਈ ਸੀਗੀ ਵੀ ਆਪਾਂ ਉਹ ਰੈਸਟੋਰੈਂਟ ਜਾਵਾਂਗੇ ਹਨਾ। ਜਦੋਂ ਤੁਸੀਂ ਆਏ ਮੈਂ ਗੁਰਸ਼ਾਨ ਨੂੰ ਕਿਹਾ, ਗੁਰਸ਼ਾਨ ਉਹ ਕਿੱਥੇ ਹੈਗਾ, ਮੈਂ ਤਾਂ ਕੀ ਖਾਂਦੇ ਹੁੰਦੇ ਆ ਬਹੁਤ। ਗੁਰਸ਼ਾਨ ਕਹਿੰਦਾ ਮੰਮਾ ਡੋਸਾ ਖਾ।
ਫਿਰ ਜਦ ਤੁਸੀਂ ਆਏ ਹੋ, ਮੈਂ ਕਹਿੰਦੇ ਗੁਰਸ਼ਾਨ ਕਿਤੇ ਜਾਣਾ ਫਿਰ? ਮੈਂ ਕਿਹਾ ਹੁਣ ਤਾਂ ਕਹਿ ਹਟੇ ਵੀ ਉੱਥੇ ਜਾਣਾ।
ਕਹਿੰਦੇ ਰੋਮ ਘੁੰਮ ਕੇ ਆਉਣਾ ਵੀ ਸਾਨੂੰ ਘੁਮਾ ਲਿਆ ਰੋਮ। ਮੈਂ ਰੋਮ ਘੁੰਮੇ ਆਉਣਾ। ਮੈਂ ਵੀ ਕਿਹਾ ਵੀ ਰੋਮ ਘੁੰਮਣ ਦਾ ਵੀ ਇਹਨਾਂ ਦੇ ਮਨ 'ਚ ਕਿਆ ਚਾਅ ਆਇਆ। ਹਾਂ, ਮੈਂ ਜਿਮ ਤੋਂ ਦੇਖਿਆ, ਮੈਂ ਕਿਹਾ ਵੀ ਇਹਨਾਂ ਨੇ ਨਾ ਕੋਈ ਸਲਾਹ ਕੀਤੀ ਨਾ ਮਸ਼ਵਰਾ, ਰੋਮ ਘੁੰਮਣ ਦਾ ਕਿੱਧਰੋਂ ਆ ਗਿਆ?
ਹੁਣ ਤਾਂ ਸਾਰੀ ਗਈ ਵੀ ਆ।
ਰੋਮ ਤਾਂ ਰੋਜ਼ ਘੁੰਮਦੇ ਰਹਿੰਦੇ ਆਪਾਂ।
ਹਾਂਜੀ ਹਾਂਜੀ, ਘਰ ਨੂੰ ਚੱਲੋ ਜੀ ਹੁਣ।
ਫੇਰ ਕੀ ਕਰਨਾ, ਚੱਲੀਏ ਘਰ ਨੂੰ ਚੱਲੀਏ ਹੁਣ? ਤੇ ਮਿੱਤਰੋ ਘਰ ਨੂੰ ਜਾ ਸਵਾ, ਕਿਉਂਕਿ ਟਾਈਮ 2:30 ਵੱਜ ਗਏ ਆ। ਅੱਜ ਫੇਸਤਾ ਹੈ, ਫੇਸਤੇ ਦਾ ਕੰਮ ਵੀ ਕਾਫੀ ਹੁੰਦਾ ਹੈ ਕਿਉਂਕਿ ਲੋਕ ਸਾਰੇ ਘਰਾਂ ਦੇ ਵਿੱਚ ਨੇ। ਸ਼ਾਮ ਨੂੰ ਉਮੀਦ ਕਰਦੇ ਆਪਾਂ ਆਪਣੇ ਗਾਹਕਾਂ ਤੋਂ ਵੀ ਆਪਾਂ ਨੂੰ ਹੁੰਮ ਹੁਮਾ ਕੇ ਆਰਡਰ ਕਰਨਗੇ, ਤੇ ਆਪਾਂ ਤਿਆਰੀ ਸ਼ਿਆਰੀ ਵੀ ਕਰਨੀ ਆ। ਤੇ ਆਪਾਂ ਹੁਣ ਘਰ ਨੂੰ ਚੱਲੀਏ, ਘਰ ਜਾ ਘੰਟਾ ਰੈਸਟ ਕਰਾਂਗੇ, ਖਾਧਾ ਪੀਤਾ ਮਾੜਾ ਹਜਮ ਹੋ ਜਾਊਗਾ। ਜੇ ਤੁਸੀਂ ਵੀ ਕਿਸੇ ਮਿੱਤਰ ਮੇਲੀ ਨੇ ਨਾ ਆਪਣਾ ਆਨੰਦ ਮਾਣਨਾ ਹੈ ਸਾਊਥ ਇੰਡੀਅਨ ਥਾਲੀ ਦਾ ਮਿੱਤਰੋ, ਤਾਂ ਐਮਬੈਸੀ ਦੇ ਬਿਲਕੁਲ ਕੋਲ, ਜਿਹੜੀ ਪੁਰਾਣੀ ਐਮਬੈਸੀ ਸੀ ਨਾ ਆਪਣੀ, ਉਹਦੇ ਬਿਲਕੁਲ ਲਾਗੇ ਹੀ ਇਹ ਆਪਣੇ ਟਰਮਨੀ ਰੇਲਵੇ ਸਟੇਸ਼ਨ ਦੇ ਬਿਲਕੁਲ ਲਾਗੇ ਰੈਸਟੋਰੈਂਟ ਹੈ, ਸਰਵਾਵਨਾ ਭਵਨ ਰੈਸਟੋਰੈਂਟ ਹੈ, ਤੇ ਬੜਾ ਵਧੀਆ ਖਾਣਾ ਹੁੰਦਾ, ਤੁਸੀਂ ਜਾ ਕੇ ਇੰਜੋਏ ਕਰ ਸਕਦੇ ਹੋ। ਇੱਥੋਂ ਚੈੱਕ ਕਰੋ ਮਿੱਤਰੋ ਕਿੰਨੀ ਘੈਂਟ ਸਟਰੀਟ ਬਣਦੀ ਹੈ ਨਾ, ਬਹੁਤ ਸੋਹਣੀ ਗੱਲਬਾਤ ਹੈ, ਬਹੁਤ ਸੋਹਣਾ ਮਤਲਬ ਵੀ ਏਰੀਆ ਵਾਲਾ ਜਿਹੜੀ ਜਗ੍ਹਾ ਹੈ ਨਾ, ਇਹ ਵੀ ਆਪਣੇ ਟਰਮਨੀ ਰੇਲਵੇ ਸਟੇਸ਼ਨ ਦੇ ਬਿਲਕੁਲ ਲਾਗੇ ਬੈਕ ਸਾਈਡ ਤੇ ਪੈਂਦਾ, ਆਹੀ ਲਾਈਨ ਦੇ ਵਿੱਚ ਰੈਸਟੋਰੈਂਟ ਆ ਉਹ। ਇਹ ਵਾਲਾ ਮੇਨ ਰੇਲਵੇ ਸਟੇਸ਼ਨ ਟਰਮਨੀ ਦਾ ਮਿੱਤਰੋ, ਬਹੁਤ ਆਪਣੇ ਬੰਦੇ ਯਾਦਾਂ ਜੁੜੀਆਂ ਹੋਈਆਂ ਨੇ ਆਹ ਵਾਲੇ ਸਟੇਸ਼ਨ ਦੇ ਨਾਲ।
ਬਾਜ਼ਾਰ ਦੇਖੋ, ਸਾਰੀਆਂ ਦੁਕਾਨਾਂ ਬੰਦ ਪਈਆਂ, ਲਾਈਨ ਦੀ ਸਾਰੀ ਦੁਕਾਨਾਂ ਇੱਧਰ ਬੰਦ ਹੈ। ਇੱਧਰ ਨਿਗਾਹ ਮਾਰ ਲਓ, ਸਾਰੀਆਂ ਦੀ ਸਾਰੀਆਂ ਦੁਕਾਨਾਂ ਇੱਧਰ ਬੰਦ ਨੇ। ਪੂਰਾ ਬਾਜ਼ਾਰ ਬੰਦ ਆ। ਇਟਾਲੀਅਨ ਸ਼ਾਪਸ ਲਗਭਗ ਸਾਰੀਆਂ ਬੰਦ ਨੇ। ਪਰ ਇੱਕ ਗੱਲ ਬੜੀ ਘੈਂਟ ਹੈ, ਜਿਹੜੀ ਸਰਵਿਸ ਹੈ ਨਾ ਬੱਸਾਂ ਦੀ, ਟਰਾਮਾਂ ਦੀ, ਉਹ ਨਹੀਂ ਘੱਟ ਕਰਦੇ। ਘੱਟ ਜ਼ਰੂਰ ਕਰਦੇ ਨੇ, ਬੰਦ ਨਹੀਂ ਕਰਦੇ ਵੀ ਲੋਕਾਂ ਨੂੰ ਤੰਗੀ ਪੇਸ਼ੀ ਨਾ ਆਵੇ ਕੋਈ, ਖਾਸ ਤੌਰ ਤੇ ਰੋਮ ਸ਼ਹਿਰ ਦੇ ਵਿੱਚ। ਦੇਖੋ ਉੱਧਰ ਪਹਿਲਾਂ ਟਰਾਮ ਲੰਘੀ ਆ, ਉਹਦੇ ਮਗਰ ਮਗਰ ਬੱਸ ਜਾ ਰਹੀ ਉੱਧਰ ਨੂੰ। ਘਰੇ ਪਹੁੰਚ ਗਏ ਆਪਾਂ ਹੁਣ ਤੇ ਦੇਖਦੇ ਹਾਂ ਪੈਂਥਰ ਸਿੰਘ ਦਾ ਆਪਣੇ ਦਾ ਕੀ ਹਾਲ ਚਾਲ ਹੈ। ਸਵੇਰ ਨਾਲੋਂ ਕੁਝ ਫਰਕ ਪਿਆ? ਪੈਂਥੀ ਜੀ, ਕੈਸੇ ਹੋ? ਠੀਕ ਹੋ? ਤੇ ਆਰਾਮ ਨਾਲ ਪਿਆ ਵਿਚਾਰਾ, ਹਨਾ? Very good. ਰੋਟੀ ਖਾ ਲਈ ਪੁੱਤ? ਹੁਣ ਟਾਈਮ 5:45 ਹੋ ਗਏ ਆ ਤੇ ਆਪਣੇ ਸ਼ਹਿਰ ਦੇ ਵਿੱਚ ਮਾਹੌਲ ਕੁਛ ਇਦਾਂ ਦਾ। ਨਿਗਾਹ ਮਾਰ ਕੇ ਦੇਖੋ, ਗੱਡੀਆਂ ਦੀ ਮਾੜੀ ਮੋਟੀ ਰੌਣਕ ਮੇਲਾ ਤਾਂ ਮਿੱਤਰੋ ਸ਼ੁਰੂ ਹੋ ਗਿਆ। ਅੱਜ ਨਾ ਰੈਸਟੋਰੈਂਟ ਬਸ ਸਾਰੇ ਖੁੱਲ੍ਹੇ ਨਹੀਂ ਹੈਗੇ। ਆਹ ਸਾਡੇ ਕੋਲ ਪੱਬ ਹੈ, ਇਹ ਪੱਬ ਵੀ ਬੰਦ ਹੈ, ਤੇ ਇੱਕ ਇੱਧਰ ਪੱਬ ਹੈ, ਇਹ ਵੀ ਬੰਦ ਹੈ, ਤੇ ਇੱਕ ਆਹ ਵਾਲੀ ਦੁਕਾਨ ਆ ਆਪਣੀ, ਇਹ ਆਪਾਂ ਖੋਲਾਂਗੇ ਹੁਣ। ਖੋਲ੍ਹਤੀ ਹਰਮਨ ਗੇਟ ਖੋਲਤਾ, ਬਸ ਆਪਾਂ ਵੀ ਚੱਲੀਏ, ਭੱਠੀ ਬਾਲੀ ਅੱਗ। ਹੁਣ ਟਾਈਮ 8:15 ਹੋ ਗਿਆ ਮਿੱਤਰੋ ਤੇ ਆਪਣਾ ਕੰਮ ਕਾਰ ਚੱਲਦਾ। ਇੱਕ ਕਬਾਬ ਆਪਣਾ ਲੱਗ ਗਿਆ ਤੇ ਦੂਜਾ ਕਬਾਬ ਬਣ ਰਿਹਾ। ਦੇਖੋ ਇੱਧਰ ਹੁਣ ਕਬਾਬ ਹਲੇ ਲਾਇਆ ਹੀ ਆਪਾਂ ਨੇ ਹਲੇ, ਕਿਉਂ ਅੱਜ ਫੇਸਤਾ ਹੈ। ਵੈਸੇ ਸੋਮਵਾਰ ਦਿਨ ਕੰਮ ਘੱਟ ਹੁੰਦਾ ਹੈ, ਪਰ ਅੱਜ ਫੇਸਤਾ ਛੁੱਟੀ ਹੈ ਨਾ, ਲੋਕ ਸਾਰੇ ਘਰਾਂ ਦੇ ਵਿੱਚ ਹੈ ਤੇ ਆਰਡਰ ਆਪਣੇ ਹੁੰਮ ਹੁਮਾ ਕੇ ਚੱਲਦੇ ਆ ਬਾਬੇ ਦੀ ਕਿਰਪਾ ਦੇ ਨਾਲ। ਮੁੰਡੇ ਵੀ ਆਰਡਰ ਲੈ ਕੇ ਨਿਕਲਦੇ ਆ ਤੇ ਮੈਨੂੰ ਲੱਗਦਾ ਸਾਨੂੰ ਵੀ ਆਰਡਰ ਲੈ ਕੇ ਨਿਕਲਣਾ ਪੈਣਾ ਹੈ। ਬਾਕੀ ਸ਼ਮਾ, ਮਤਲਬ ਮਿੰਟੋ ਮਿੰਟੀ ਆਰਡਰ ਤਿਆਰ ਕਰਿਓ, ਠੀਕ ਹੈ?
ਹਾਂਜੀ ਹਾਂਜੀ ਬਿਲਕੁਲ।
ਤੇ ਇਹ ਆਪਣਾ ਸਾਹਮਣੇ ਬੰਕ ਉੱਪਰ ਤੇ ਆਪਾਂ ਹੁਣ ਦੋ ਆਰਡਰ ਲੈ ਕੇ ਨਿਕਲਦੇ ਆ। ਦੋਨੇ ਆਰਡਰ ਜਾਣੇ ਇਕੱਠੇ, ਠੀਕ ਹੈ ਹਰਮਨ ਸਿੰਘ? ਲਓ ਇੱਧਰ ਆਰਡਰ ਬਣ ਰਹੇ ਨੇ ਆਪਣੇ, ਇੱਧਰ ਬਣਨੇ ਪੀਜ਼ੇ ਤੇ ਉਹ ਉਧਰ ਪਰਲੇ ਪਾਸੇ ਹੈਗੇ ਪਿੰਸੇ, ਪਿੰਸਾ। ਹੁਣ ਆਪਣਾ ਪਿੰਸਾ ਵੀ ਕਾਫੀ ਲੋਕ ਪਸੰਦ ਕਰਦੇ ਆ। ਜਿਹੜੀ ਚੀਜ਼ ਨਾ ਤੁਸੀਂ ਦਿਲ ਤੋਂ ਬਣਾਉਂਦੇ ਹੋ, ਵਧੀਆ ਟੇਸਟੀ ਬਣਾਉਂਦੇ ਹੋ, ਉਹਨੂੰ ਹਰ ਬੰਦਾ ਪਸੰਦ ਕਰਦਾ ਵੇ। ਮਾੜਾ ਕੰਮ ਕੋਈ ਵੀ ਕਰੋ, ਦਿਲ ਤੋਂ ਕਰੋ ਜਾਂ ਫਿਰ ਕਰੋ ਨਾ। ਲੈ ਵੀ ਦਵਿੰਦਰ ਜੀ ਮੇਰੇ ਤੋਂ ਸਮਾਨ ਕੱਟ ਕੱਟ ਲਿਆ ਰਿਹਾ ਅੱਜ। ਸਮਾਨ ਦਵਿੰਦਰ ਜੀ ਮੁੱਕਣ ਨਹੀਂ ਦੇਣਾ ਮਾਲ, ਠੀਕ ਹੈ?
ਸਾਰਾ ਓਕੇ ਹੈ ਜੀ, ਦੇਖ ਲਓ ਪਤਾ ਕਿੰਨੇ ਕਿੰਨੇ ਪਏ ਜੀ।
ਬਾਟੀਆਂ ਦੇਖੋ, ਸਹੀ ਗੱਲ ਆ। ਦੇਖੋ ਇੱਧਰ ਟਮਾਟਰ ਟਮੂਟਰ ਕੱਟੇ ਪਏ ਆ। ਅੱਜ ਸਮਾਨ ਆਈ ਜਾਣਾ, ਬਸ ਆਪਾਂ ਫਰੈਸ਼ ਹੀ ਪਾਉਂਦੇ ਆ ਕਬਾਬ ਦੇ ਵਿੱਚ। ਤੇ ਹੁਣ ਆਪਣੇ ਟੇਬਲ ਤੇ ਜਾਣੀਆਂ ਪਿਆਤੀਆਂ ਪਲੇਟਾਂ ਤਿਆਰ ਪਈਆਂ ਕਬਾਬ ਦੀਆਂ। ਬਸ ਵੇਟ ਕਰਦੇ ਇੱਕ ਵਾਰੀ ਮਾੜਾ ਕਬਾਬ ਪੱਕ ਜਾਵੇ, ਫਿਰ ਆ ਮਿੰਟੋ ਮਿੰਟੀ ਵੱਟ ਕੱਟ ਕੇ ਨਾ ਕਬਾਬ ਨੂੰ ਤੇ ਫਿਰ ਆਪਾਂ ਭੇਜ ਦੇਣਾ। ਤੇ ਮੈਂ ਇਹਨੂੰ ਮੰਨ ਲਾ ਇਹਨੂੰ ਵੀ ਕੱਟ ਕੇ ਨਾ,
ਬਾਬੇ ਦੀ ਮਿਹਰ ਨਾਲ ਕੰਮ ਚੱਲਣਾ ਚਾਹੀਦਾ ਜੀ, ਸਮਾਨ ਦਾ ਕੋਈ ਚੱਕਰ ਨਹੀਂ ਜੀ।
ਬਸ ਸਹੀ ਗੱਲ ਹੋ ਗਿਆ। ਇਹਨੂੰ ਵੱਢ ਕੇ ਨਾ ਭੱਠੀ ਪਕਾ ਦੋ ਲੱਕੜ ਵਾਲੀ 'ਚ, ਠੀਕ ਹੈ?
ਠੀਕ ਹੈ, ਸਮਝ ਗਏ, ਸਹੀ ਕਰਤੀ ਜੀ।
ਸਹੀ ਗੱਲ ਹੈ। ਆਹ ਤਿਆਰੀ ਕਰਤੀ ਸਾਰੀ, ਇਹ ਇਦਾਂ ਜਾਣੀ ਹੈ ਪਲੇਟਾਂ ਆਪਣੀਆਂ ਟੇਬਲ ਦੇ ਉੱਤੇ। ਤੇ ਆਪਾਂ ਨੇ ਆਹ ਵਾਲੇ ਆਰਡਰ ਦੋ ਲੈ ਕੇ ਜਾਣੇ ਨੇ, ਇੱਕ ਆਹ ਵਾਲਾ ਆਰਡਰ ਲੈ ਕੇ ਜਾਣੇ ਤੇ ਇੱਕ ਆਪਣਾ ਆਰਡਰ, ਦੋ ਆਰਡਰ ਲੈ ਕੇ ਜਾਣੇ ਆ। ਟਾਈਮ ਮਿੱਤਰੋ 10 ਵੱਜ ਗਏ ਪੂਰੇ, 5 ਮਿੰਟ ਰਹਿ ਗਏ 10 ਵੱਜਣ ਦੇ ਵਿੱਚ।
ਪੂਰੇ 10 ਵੱਜ ਗਏ ਜੀ।
ਤੇ ਆਪਾਂ ਆਰਡਰ ਲੈ ਕੇ ਆਏ ਆ, ਲਾਸਟ ਆਰਡਰ, ਲਾਸਟ ਆਰਡਰ ਆਪਣੇ ਸੁੱਖੇ ਬਾਈ ਦੇ ਕੋਲ।
ਸੁਖੀ, ਕਿੰਨੇ ਵਜੇ ਫੋਨ ਕਰਦੇ ਮੈਨੂੰ ਆਰਡਰ ਵਾਸਤੇ?
ਫੋਨ ਕਰਨ ਡਿਆ ਤੈਨੂੰ ਭਾਜੀ ਮੈਂ ਘੱਟੋ ਘੱਟ ਨਹੀਂ 6 ਵਜੇ ਦਾ ਫੋਨ ਕਰਨ ਡਿਆ। ਤੇ ਲਾਲਾ ਸਾਹਿਬ ਕਿੰਨੇ ਵਜੇ ਪਹੁੰਚੋ?
10 ਵੱਜ ਗਏ।
ਅੱਜ ਗਲਤ ਗੱਲ ਆ, ਬਣਦੀ ਥੋੜੀ ਗੱਲ ਹੈ।
ਗਲਤ ਗੱਲ ਹੈ ਅੱਜ ਮਿੱਤਰੋ, ਅੱਜ ਕੰਮ ਬਹੁਤ ਸੀਗਾ, ਅੱਜ ਕੰਮ ਵੀ ਬਹੁਤ ਸੀਗਾ ਤੇ ਸਾਡੇ ਨਾ ਅੱਜ ਜਿਹੜੇ ਬੰਦੇ ਕੰਮ ਵਾਲੇ ਛੁੱਟੀ ਵੀ ਗਏ ਸੀਗੇ।
ਅੱਜ ਅੱਜ ਇਟਾਲੀਅਨ ਵਾਲਿਆਂ ਦੀਆਂ ਸਾਰਿਆਂ ਦੀਆਂ, ਅੱਜ ਇਟਾਲੀਅਨ ਵਾਲਿਆਂ ਦੀਆਂ ਛੁੱਟੀਆਂ,
ਮੈਂ ਤਾਂ ਆਪ ਜਿੱਦਾਂ ਮਿੱਤਰੋ ਜਿੱਦਾਂ ਲੱਗੇ ਆ ਜਦ ਹੀ ਭੱਜਿਆ ਫਿਰਦਾ, ਭਰਾਵਾਂ ਨੂੰ ਪਤਾ ਮੇਰੇ ਸਾਰਿਆਂ ਨੂੰ। ਬੋਲ ਬੋਲ, ਸੰਗਤ ਕਦੇ
ਜਿਹੜੇ Italy ਵਾਲੇ ਉਹਨਾਂ ਦੀਆਂ ਛੁੱਟੀ ਆ ਤੇ ਜਿਹੜੇ ਇੰਡੀਅਨ ਨੇ ਉਹ ਕੰਮਾਂ ਤੇ ਲੱਗੇ ਨਾ।
ਹਾਂ,
ਗੱਲ ਉੱਥੇ ਆ ਗਈ।
ਬਸ ਬਸ ਬਸ, ਗੱਲ ਉੱਥੇ ਹੀ ਮੁੱਕਦੀ ਆ।
ਚੱਲ ਹੁਣ ਭੋਰ ਦੇ
ਕਹਿੰਦਾ ਗੱਲ ਤੇਰੇ ਆ ਮੁੱਕਿਆ ਸੱਚੀ ਮੁੱਕ ਜਾਣੀ ਹੈ। ਆਹ ਲੈ ਵੇਖ ਲੈ, ਨਬਜ ਮੇਰੀ ਰੁਕ ਜਾਣੀ ਹੈ।
ਨਬਜ ਰੋਕ ਦਵਾਂ ਹੁਣ ਏਦਾਂ ਫੜ ਕੇ ਏਦਾਂ ਕਰ।
ਕਿਵੇਂ ਰੁਕੂਗੀ? ਹੋ ਸੁਖਿਆ ਨਵੀਂ ਤਾਰੀ। ਇੱਕ ਬਾਈ ਆਪਣਾ ਹੋਰ ਵੀ ਆਇਆ।
ਵਧੀਆ ਬਾਈ,
ਆ ਜਾ ਬਾਈ, ਤੂੰ ਵੀ ਆ, ਨੇੜੇ ਆ ਜਾ। ਉਹ ਬੱਲੇ ਬਾਈ, ਕੀ ਹਾਲ ਚਾਲ?
ਭਾਈ ਕੀ ਹਾਲ ਹੈ?
ਠੀਕ ਠਾਕ, ਚੜ੍ਹਦੀ ਕਲਾ। ਇਹ ਮੁੰਡਾ ਬਾਈ ਆਪਣਾ ਫੋਂਦੀ ਵਾਲਾ ਬੰਦਾ, ਫੋਂਦੀ ਵਾਲਾ ਇਹ।
ਵਧੀਆ, ਤੁਸੀਂ ਸੁਣਾਓ? ਹਾਂਜੀ, ਮਾ ਬੰਦੇ ਸਾਡੇ ਭੁੱਖੇ ਮਰ ਗਏ, ਤੁਸੀਂ ਪੀਜ਼ੇ ਬਹੁਤ ਲੇਟ ਕੀਤੇ ਆ।
ਹਾਂ ਹਾਂ, ਉਹ ਭਰਾਵਾ ਕੰਮੇ ਬਹੁਤ ਸੀ, ਕੀ ਕਰੀਏ।
ਹਾਂਜੀ,
ਆਹ ਦੇਖੋ, ਹੁਣ ਆਪਾਂ ਲੇਟ ਹੋਣ ਹੀ ਦੇਣਾ ਕੰਮ।
ਬਸ ਬਹੁਤ ਬਹੁਤ ਧੰਨਵਾਦ
ਚੱਕ ਫਟ। ਉਹ ਸੌਰੀ ਸੁਖਿਆ,
ਕੋਈ ਚੱਕਰ ਹੀ ਨਹੀਂ,
ਤੁਹਾਡਾ।
ਠੀਕ ਹੈ ਸੁਖਿਆ।
ਬਸ ਵੀ ਅੱਖਾਂ ਨਹੀਂ ਲੱਗਣੀਆਂ।
ਅੱਧੇ ਬੰਦਿਆਂ ਨੂੰ ਨੀਂਦ ਵੀ।
ਆਹ ਦੇਖੋ, ਲਓ ਜੀ, ਕਰੋ ਚੱਕ ਪੀਜ਼ੇ। ਭਾਫਾਂ ਮਾਰਦੇ ਪੂਰੇ ਗਰਮ ਕਰ ਲੈ ਗਏ, ਭੱਠੀ ਨਿਕਲਦੇ ਆ। ਦੇਖ, ਨਿਕਲੇ ਭਾਫਾਂ।
ਓਏ ਹੋਏ ਹੋਏ ਹੋਏ,
ਚੱਕ ਸੁੱਖਿਆ ਪੀਜ਼ੇ।
ਲਓ ਜੀ ਮਹਾਰਾਜ, ਆ ਫੜੋ ਸਰਕਾਰ,
ਚੱਕ ਦੋ ਇਹ ਕੰਮ,
ਚਾਰ ਪੀਜ਼ੇ ਮਿੱਤਰੋ ਆਰਡਰ ਕੀਤਾ ਸੁੱਖੇ ਉਹਨਾਂ ਨੇ। ਇੱਕ ਪੀਜ਼ੇ ਨੂੰ ਨਾ ਚਾਰ ਬੰਦੇ ਆਰਾਮ ਨਾਲ ਖਾ ਸਕਦੇ ਆ।
ਚੱਕ ਦੋ ਜੀ।
ਆਪਣਾ ਪੀਜ਼ਾ ਬਹੁਤ ਹੈਵੀ ਪੀਜ਼ਾ ਇਹ, ਤੇ ਮੈਂ ਚਾਰ ਚੌਕੇ
ਸਹੀ ਗੱਲ ਆ।
ਗੱਲਬਾਤ ਕੇ ਪੂਰੀ।
ਸੋਣਾ।
ਅਸੀਂ ਸੱਤਾਂ ਜਣਿਆਂ ਨੇ ਖਾਣੇ ਆ,
ਬਾਕੀ ਕੋਕ
ਆਹਾਂ, ਤੁਹਾਡੀ ਭੁੱਖ ਖਾਸੀ ਵਧੀ ਵੀ ਆ।
ਸੱਤਾਂ ਜਣਿਆਂ ਨੇ ਖਾਣੇ ਆ ਪੀਜ਼ੇ।
ਸੁੱਤੇ ਆ ਭਰਾਵਾ, ਸੁੱਤੇ ਆ ਉਹ ਸਾਰੇ ਸੁੱਤੇ ਆ।
ਦੋ ਬੋਤਲਾਂ ਕੋਕ ਦੀਆਂ, ਇਹਦੀ ਹਜਮ ਹੋਣਾ ਇਹਨੇ।
ਚਲੋ ਜੀ, ਡਨ ਹੋ ਗਿਆ। ਅੱਛਾ, ਇਹਨੂੰ ਇਦਾਂ ਕਰ।
ਨਾਲੋਂ ਨਾਲ ਹੀ ਹਜਮ ਹੋਣਾ।
ਹਾਂ, ਇਹ ਉਹ ਬਟਨ ਨਹੀਂ ਹੈਗਾ, ਇਹ ਨਹੀਂ ਹਲੇ ਉਹ ਨਹੀਂ ਹੈਗਾ ਆਪਣੇ ਕੋਲ, ਇੰਨੇ ਪੈਸੇ ਨਹੀਂ ਆਪਣੇ ਕੋਲ ਹੈਗੇ ਵੀ ਇਹ ਬਟਨ ਦੱਬਦੀ
ਨਹੀਂ ਨਹੀਂ, ਕੋਈ ਚੱਕਰ, ਪੈਸੇ ਵਾਧੂ ਗਏ ਜਿਹਦੇ ਕੋਲ Italy 'ਚ ਇਹ ਆ ਨਜ਼ਾਰੇ ਆ, ਟੈਨਸ਼ਨ ਨਹੀਂ।
ਦੱਬ ਕੇ ਮਾਰ ਖਿੱਚ ਕੇ ਮਾੜੀ ਖੁੱਲੀ।
ਜਿਆਦੀ ਜਿਆਦੀ ਜ਼ੋਰ ਨਾਲ ਵੱਜ ਗਈ ਨਾ। ਆ ਦੇ ਖੜ ਜਾ ਇੱਕ ਮਿੰਟ, ਕਿੱਥੋਂ ਭਾਜੀ, ਕਿੱਥੋਂ ਭਾਜੀ?
ਬਸ ਲੱਗੀ ਹੁਣ ਤਾਂ,
ਹੁਣ ਖੋਲਣੀ ਨਹੀਂ?
ਉਹ ਲੱਗ ਗਈ,
ਹੁਣ ਤਾਂ ਕੱਲ ਵੀ ਨਹੀਂ ਖੁੱਲਣੀ ਲੱਗਦਾ ਮੈਨੂੰ, ਜਿਵੇਂ ਦੋ ਜ਼ੋਰ ਗੱਲ ਲਾਤੀ ਤੇ।
ਖੋਲ ਇਹਨੂੰ ਇੱਕ ਮਿੰਟ।
ਬੰਦੇ ਸਾਡੇ ਜ਼ੋਰ ਜ਼ਿਆਦਾ ਹੈ।
ਨਹੀਂ, ਪਿਆਰ ਨਾਲ ਖੋਲ ਯਾਰ, ਪਿਆਰ ਨਾਲ।
ਨਹੀਂ ਨਹੀਂ, ਇਹ ਦੁੱਧ ਵਾਲਾ ਪੀਂਦਾ ਨਾ ਇੱਧਰ ਗਾਈਆਂ ਦਾ, ਤਾਂ ਕਰਕੇ।
ਅੱਛਾ, ਇਹਦਾ ਭਰਾਵਾ ਪਨੀਰ ਬਣਾਉਣ ਦਾ ਕੰਮ ਆ, ਮੈਨੂੰ ਥੋੜੀ ਪਤਾ ਭੇਡਾਂ ਦਾ ਗਾਈਆਂ ਦਾ ਕੀ।
ਦੁੱਧ ਉਹੀ ਗੱਲ ਹੈ ਵੀ ਪਨੀਰ ਖਾਂਦਾ ਨਾ ਇਹ, ਤਾਂ ਕਿ ਜ਼ੋਰ ਜ਼ਿਆਦਾ ਹੈ।
ਹਾਂ, ਕਿੱਥੋਂ ਜ਼ੋਰ ਜ਼ਿਆਦਾ ਭਰਾਵਾ।
ਬਿਲਕੁਲ ਤੁਹਾਡਾ
ਚਲੋ ਬਾਬਾ ਵਧੀਆ, ਐਨ ਚੜ੍ਹਦੀ ਕਲਾ, ਤੁਸੀਂ ਦੱਸੋ ਹੋਰ ਆਪਣੇ ਕਿੱਦਾਂ?
ਹੋ ਸੁੱਕੇ ਨਵੀਂ ਤੇ ਘਰ ਪਰਿਵਾਰ ਸਭ ਵਧੀਆ ਬਾਈ, ਠੀਕ ਠਾਕ? ਬਸ ਚੜ੍ਹਦੀ ਕਲਾ। ਹੋਰ ਬਾਈ?
ਬਾ ਵਧੀਆ ਭਾਈ, ਨਜ਼ਾਰੇ
ਚੜ੍ਹਦੀ ਕਲਾ।
ਬਹੁਤ ਸੋਹਣੀ
ਇਹੀ ਹੁੰਦਾ ਭਰਾਵਾ, ਪਤਾ ਗੱਲ ਕੀ ਆ ਮਿੱਤਰੋ, ਵਲੌਗ ਲੈਣਾ ਪਤਾ ਕਾਰਨ ਕੀ ਹੁੰਦਾ?
ਸਾਰਿਆਂ ਕਿਰਪਾ ਮਹਾਰਾਜ ਦੀ।
ਮੰਨ ਲਾ ਵੀ ਆਪਣੇ ਰਿਸ਼ਤੇਦਾਰ, ਘਰ ਪਰਿਵਾਰ, ਮਾਂ ਬਾਪ ਦੇਖ ਲੈਂਦੇ ਆਪਣੇ ਹਨਾ, ਇੰਨੇ ਸਕੂਨ ਮਿਲ ਜਾਂਦਾ ਸਾਰਿਆਂ ਨੂੰ, ਠੀਕ ਹੈ, ਹੱਸਦੇ ਖੇਡਦੇ।
ਹਾਂਜੀ, ਸਹੀ ਹੈ। ਬਸ ਹੱਸਦੇ ਖੇਡਦੇ, ਹੱਸਦੇ।
ਹਾਂ, ਮੈਨੂੰ ਬੜੀ ਇਹ ਸੱਚੀ ਗੱਲ ਦੱਸਾਂ, ਮੇਰੇ ਨਾ ਆਪਣੇ ਆਪ ਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਵੀ ਮੇਰੇ ਵਲੌਗ ਦੇ ਜ਼ਰੀਏ ਤੁਹਾਡੇ ਘਰ ਪਰਿਵਾਰ ਦੇ ਦੇਖਦੇ ਆ ਹਨਾ, ਵੀ ਚੱਲ
ਆਪਣੇ ਲਤੀਨਾ ਵਾਲੇ। ਨਹੀਂ, ਇਹ ਤਾਂ ਗੱਲ ਹੈ,
ਉਹ ਤੇ ਗੱਲ ਸਹੀ ਹੈ।
ਮੈਨੂੰ ਸੱਚੀ ਗੱਲ ਪ੍ਰਾਊਡ ਫੀਲ ਹੁੰਦਾ ਇਹ ਚੀਜ਼ ਦਾ ਯਾਰ, ਸਹੀ ਗੱਲ ਹੈ।
ਇਹ ਤਾਂ ਗੱਲ ਹੈ। ਠੀਕ ਠਾਕ ਸਾਰੇ?
ਸਤਿ ਸ਼੍ਰੀ ਅਕਾਲ ਬਾਪੂ ਨੂੰ ਆਪਣੇ ਇੱਕ ਵਾਰੀ
ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਰ।
ਬਾਪੂ ਸਾਡਾ ਕਿੱਥੇ ਚਲਾਉਂਦਾ ਫੋਨ, ਟੈਨਸ਼ਨ ਨਾ ਲੈ, ਉਹਨਾਂ ਨੂੰ ਕਿੱਥੇ ਪਤਾ ਲੱਗਣਾ ਈ।
ਇੱਧਰ ਮੂੰਹ, ਫਿਰ ਵੀ ਕੋਈ ਦੇਖੂ ਇਸ ਤਰ੍ਹਾਂ।
ਮੈਨੂੰ ਉਹਦਾ ਕੈਮਰੇ ਮੂਹਰੇ ਸੰਗ ਆਉਣ ਲੱਗ ਪੈਂਦੀ ਹੈ, ਕੰਨ ਕੀ ਡਏ।
ਹੁਣ ਟਾਈਮ ਇੱਧਰੋਂ 10:45 ਹੋ ਗਏ ਆ ਤੇ ਆਪਣਾ ਕੰਮਕਾਰ ਨਿਬੜ ਗਿਆ। ਹਲੇ ਇੱਕ ਬੰਦਾ ਆਪਣਾ ਆਰਡਰ ਲੈ ਕੇ ਆਇਆ, ਬਸ ਉਹਦੇ ਆਉਣ ਤੋਂ ਬਾਅਦ ਬਸ ਆਪਣਾ ਲਗਭਗ ਕੰਮ ਫਿਨਿਸ਼ ਹੈ ਆਪਣਾ। ਤੇ ਸਮਾਨ ਜਿਹੜਾ ਕੱਲ੍ਹ ਨੂੰ ਆਉਣਾ ਹੈ, ਉਹਦੀ ਪਰਚੀ ਪੁਰਚੀ ਆਪਾਂ ਸਾਰੀ ਬਣਾਤੀ ਆ। ਆਹ ਵਾਲਾ ਸਮਾਨ ਕੱਲ੍ਹ ਨੂੰ ਆਉਣਾ ਹੈ। ਤੇ ਸ਼ਮਾ ਚੱਲੀਏ ਵਾਲੇ, ਓਕੇ ਡਨ ਹੈ।
ਹਾਂਜੀ ਹਾਂਜੀ, ਓਕੇ ਜੀ।
ਤੇ ਬਸ ਮਿੱਤਰੋ ਘਰ ਨੂੰ ਚੱਲਦੇ ਆ ਆਪਾਂ ਹੁਣ। ਆਪਾਂ ਖਾਵਾਂਗੇ ਪਨੀਰ ਨੂੰ ਕਬਾਬ, ਖਾਣ ਵਾਸਤੇ ਬਣਾਈ ਆ। ਤੇ ਬਾਕੀ ਸਿਮਾ ਤੁਸੀਂ ਖਾਣਾ ਬਾਰੇ ਅੱਜ?
ਅੱਜ ਮੈਂ ਘਰੇ ਰੋਟੀ ਖਾਣੀ।
ਮੈਂ ਕੁਝ ਨਹੀਂ ਖਾਣਾ, ਦੁਪਹਿਰੇ ਖਾਧਾ ਮੈਂ ਢਿੱਡ ਭਰ ਕੇ ਨਾ।
ਥਾਲੀ ਮਿੱਤਰੋ ਐਡੀ ਵੱਡੀ ਥਾਲੀ ਸੀ ਨਾ ਖਾਣ ਵਾਲਾ, ਸੱਚੀ ਕਸਮ ਉਹ ਮਤਲਬ ਉਹ ਖਤਮ ਕਰਦੇ ਕਰਦੇ ਬੰਦੇ ਪਰੌਂਠੇ ਦੋ ਸੀ ਨਾਲ ਉਹਦੇ, ਦੋ ਪਰੌਂਠੇ ਪਾਪੜ ਸੀਗੇ ਨਾਲ ਉਹਦੇ, ਪਰ ਉਹਦੇ ਨਾ ਨਿੱਕੀ ਨਿੱਕੀ ਕੌਲੀਆਂ ਦੇ ਵਿੱਚ ਸਮਾਨ ਬਹੁਤ ਸੀਗਾ, ਵੈਰਾਈਟੀਆਂ ਬਹੁਤ ਸੀਗੀਆਂ ਤੇ ਢਿੱਡ ਭਰ ਗਿਆ। ਬਾਕੀ ਚਾਹ ਦਾ ਕੱਪ ਵੀ ਬਾਅਦ ਚ ਭਰ ਕੇ ਆਇਆ ਨਾ, ਐਡਾ ਬੜਾ ਚਾਹ ਦਾ ਕੱਪ ਭਰ ਕੇ ਆਇਆ। ਸਹੀ ਗੱਲ ਹੈ, ਇਹ ਗੱਲਬਾਤ ਐਨ ਵਧੀਆ ਲੱਗੀ ਨਾ।
ਹਾਂਜੀ।
ਘੁੰਮਣ ਫਿਰਨ ਗਏ ਆ ਤਾਂ ਉਹਦਾ ਕਹਿਣਾ ਵੀ ਮੁੱਲ ਪੈ ਗਿਆ, ਖਾਧਾ ਪੀਤਾ ਵਧੀਆ, ਘੁੰਮੇ ਫਿਰੇ ਵੀ ਤੇ ਕੰਮ ਕਾਰ ਵੀ ਕੀਤਾ। ਕੁੱਲ ਮਿਲਾ ਕੇ ਜਿਹੜਾ ਦਿਨ ਹੈ ਨਾ ਉਹ ਪਰਫੈਕਟ ਐਨ ਵਧੀਆ ਹੋਇਆ ਦਿਨ। ਮੈਂ ਉੱਠੇ ਵੀ, ਜਿਮ ਵੀ ਆਇਆ ਅੱਜ ਮੈਂ, ਤੇ ਕੰਮ ਕਾਰ ਵੀ ਕੀਤੇ, ਘੁੰਮ ਫਿਰ ਵੀ ਆਏ, ਬਾਹਰ ਲੰਚ ਵੀ ਕਰ ਲਿਆ, ਪਰਿਵਾਰ ਨੂੰ ਵੀ ਟਾਈਮ ਦੇਤਾ, ਕੰਮ ਕਾਰ ਵੀ ਕਰ ਲਿਆ ਤੇ ਹੁਣ ਆਪਾਂ ਕਬਾਬ ਦੀ ਪਾਨੀ ਵੀ ਖਾ ਲੈਣੀ ਆ। ਤੇ 11 ਵੱਜ ਗਏ ਆ ਤੇ ਆਪਾਂ ਆਪਣਾ ਵਲੌਗ ਇੱਥੇ ਬੰਦ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।